ਸੋ ਆਉਣ ਵਾਲੇ 4-5 ਦਿਨਾਂ ਵਿੱਚ ਸਾਰੇ Punjab ਵਿੱਚ ਹੀ ਕਾਫੀ ਥਾਵਾਂ ਤੇ ਜਿਹੜੀ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਜੀ, ਪਿਛਲੇ ਦਿਨਾਂ ਵਿੱਚ ਕਿਉਂਕਿ ਜ਼ਿਆਦਾ ਪਾਣੀ ਹੋਣ ਕਾਰਨ ਕਾਫੀ ਪ੍ਰੋਬਲਮ ਫਸਲਾਂ ਦੀ ਦੇਖਣ ਨੂੰ ਮਿਲੀ ਹੈ। ਪਬਲਿਕ ਨੂੰ ਇਹੀ ਮੈਸੇਜ ਦੇ ਸਕਦੇ ਹਾਂ ਜੀ ਕਿ ਜਿਹੜੀ ਲਾਈਟ ਟੂ ਮੋਡਰੇਟ ਰੇਨ ਬਹੁਤ ਥਾਵਾਂ ਤੇ ਐਕਸਪੈਕਟਡ ਹੈ ਔਰ ਕਿਤੇ ਕਿਤੇ ਹੈਵੀ ਰੇਨ ਵੀ ਹੋ ਸਕਦੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ news ਤੇ ਮੈਂ ਹਾਂ ਅਮਨਦੀਪ। ਇਸ ਟਾਈਮ ਅਸੀਂ ਮੌਜੂਦ ਹਾਂ PAU university Ludhiana ਵਿਖੇ, ਜਿੱਥੇ ਮੌਸਮ ਵਿਭਾਗ ਦੇ ਮੈਡਮ ਡਾਕਟਰ ਪੁਨੀਤ ਕੌਰ ਜੀ ਨਾਲ ਅਸੀਂ ਗੱਲਬਾਤ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿੱਦਾਂ ਦਾ ਰਹੇਗਾ। ਆਓ ਗੱਲਬਾਤ ਕਰਦੇ ਹਾਂ ਮੈਡਮ ਨਾਲ ਆਉਣ ਵਾਲੇ ਮੌਸਮ ਦੇ ਬਾਰੇ।
ਕੀ ਮੌਸਮ ਦਾ ਕੀ ਅਨੁਮਾਨ ਕੀਤਾ ਜਾ ਕਿ ਗਰਮੀ ਵੱਧ ਰਹੀ ਹੈ, ਕਿ ਕਿਸ ਤਰ੍ਹਾਂ ਆਪਾਂ ਮੌਸਮ ਆ ਰਿਹਾ ਸਮਰ ਦਾ ਜਾਂ ਬਰਸਾਤ ਦਾ, ਕਿਸ ਤਰ੍ਹਾਂ ਤੁਸੀਂ ਦੱਸੋ?
ਜੀ, ਜੋ ਅਸੀਂ ਸਿਨੋਪਟਿਕ ਸਿਚੁਏਸ਼ਨਸ ਦੇਖ ਰਹੇ ਹਾਂ, ਉਹ ਮੌਨਸੂਨ ਐਕਟੀਵਿਟੀ ਲਈ ਫੇਵਰੇਬਲ ਬਣੀਆਂ ਹੋਈਆਂ ਨੇ। ਸੋ ਆਉਣ ਵਾਲੇ 4-5 ਦਿਨਾਂ ਵਿੱਚ ਸਾਰੇ Punjab ਵਿੱਚ ਹੀ ਕਾਫੀ ਥਾਵਾਂ ਤੇ ਜਿਹੜੀ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਇਹਦੇ ਤੋਂ ਇਲਾਵਾ ਲਾਈਟਨਿੰਗ ਔਰ ਥੰਡਰ ਸਟਾਰਮਸ ਵੀ ਹੋ ਸਕਦੇ ਨੇ ਔਰ ਆਈਸੋਲੇਟਿਡ ਪਲੇਸਿਸ ਤੇ ਹੈਵੀ ਰੇਨ ਦੀ ਵੀ ਪ੍ਰੈਡਿਕਸ਼ਨ ਹੈ। ਕਿਤੇ ਕਿਤੇ Punjab ਦੇ ਵਿੱਚ ਹੈਵੀ ਰੇਨ ਵੀ ਹੋ ਸਕਦੀ ਹੈ।
ਮੈਮ, ਕਿਸਾਨਾਂ ਵਾਸਤੇ ਕੋਈ ਮੈਸੇਜ ਦੇਣਾ ਕਿ ਜਿਸ ਤਰ੍ਹਾਂ ਕਾਫੀ ਜ਼ਿਆਦਾ ਮਤਲਬ ਫਸਲ ਜਾਂ ਤਬਾਹ ਹੋਈ ਹੈ, ਨੁਕਸਾਨ ਕਾਫੀ ਹੋਇਆ ਕਿ ਉਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ। ਜੀ, ਪਿਛਲੇ ਦਿਨਾਂ ਵਿੱਚ ਕਿਉਂਕਿ ਜ਼ਿਆਦਾ ਪਾਣੀ ਹੋਣ ਕਾਰਨ ਕਾਫੀ ਪ੍ਰੋਬਲਮ ਫਸਲਾਂ ਦੀ ਦੇਖਣ ਨੂੰ ਮਿਲੀ ਹੈ। ਸੋ ਇਹਦੇ ਵਾਸਤੇ ਅਸੀਂ ਕਿਸਾਨਾਂ ਨੂੰ ਇਹੀ ਸਲਾਹ ਦੇ ਸਕਦੇ ਹਾਂ ਕਿ ਜਿਵੇਂ ਝੋਨੇ ਦੀ ਫਸਲ ਹੈ, ਉਹ ਵੱਧ ਪਾਣੀ ਵੀ ਥੋੜ੍ਹਾ ਸਾਰ ਲੈਂਦੀ ਹੈ, ਬਟ ਕੁਛ ਹੋਰ ਕ੍ਰੋਪਸ, ਜਿਵੇਂ ਕਿ ਸਪੈਸ਼ਲੀ ਸਬਜ਼ੀਆਂ ਦੀਆਂ ਫਸਲਾਂ ਨੇ, ਉਹਨਾਂ ਨੂੰ ਜ਼ਿਆਦਾ ਪਾਣੀ ਨਾਲ ਵੀ ਬਹੁਤ ਛੇਤੀ ਨੁਕਸਾਨ ਹੁੰਦਾ। ਸੋ ਜਿੱਥੇ ਪੋਸੀਬਲ ਹੋਵੇ ਉਹਨਾਂ ਨੂੰ, ਜਿੱਥੇ ਪਾਣੀ ਜ਼ਿਆਦਾ ਖੜ੍ਹਾ ਹੋਵੇ, ਉਹਨਾਂ ਨੂੰ ਪਾਣੀ ਦੇ ਨਿਕਾਸ ਦਾ ਜ਼ਰੂਰ ਪ੍ਰਬੰਧ ਕਰਨਾ ਚਾਹੀਦਾ ਜਿੱਥੇ ਪੋਸੀਬਲ ਹੋਵੇ, ਤਾਂ ਕਿ ਇਹਨਾਂ ਫਸਲਾਂ ਨੂੰ ਜਿਹੜਾ ਜ਼ਿਆਦਾ ਪਾਣੀ ਤੋਂ ਨੁਕਸਾਨ ਨਾ ਹੋ ਸਕੇ।
ਕੀ ਦੁਬਾਰਾ ਰੇਨ ਕਰਕੇ ਦੁਬਾਰਾ ਜਿਸ ਤਰ੍ਹਾਂ ਪਹਿਲੇ ਜਿਸ ਤਰ੍ਹਾਂ ਕਾਫੀ ਜ਼ਿਆਦਾ ਬਰਸਾਤ ਆਈ ਹੈ, ਪਾਣੀ ਕਾਫੀ ਜ਼ਿਆਦਾ ਪੂਰੇ Punjab ਦੇ ਵਿੱਚ ਜਿਹੜਾ ਹੜ੍ਹ ਆ ਗਿਆ ਜਿਸ ਤਰ੍ਹਾਂ ਕਹਿ ਦਿੰਦੇ ਹਾਂ, ਕਿ ਦੁਬਾਰਾ ਅਨੁਮਾਨ ਲਗਾਇਆ ਸਕਦਾ ਵੀ ਦੁਬਾਰਾ ਤਾਂ ਨਹੀਂ ਆਇਆ ਇਹ ਚੀਜ਼?
ਜੀ, ਅਸੀਂ ਜੋ ਬਾਰਿਸ਼ ਦੀ ਪ੍ਰੈਡਿਕਸ਼ਨ ਦੇਖ ਰਹੇ ਹਾਂ, ਵੈਸੇ ਸਾਰੇ Punjab ਵਿੱਚ ਜ਼ਿਆਦਾ ਥਾਵਾਂ 'ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਹੀ ਪ੍ਰੈਡਿਕਸ਼ਨ ਹੈ ਔਰ ਕਿਤੇ ਕਿਤੇ ਜਿਹੜੀ ਹੈਵੀ ਰੇਨ ਹੋ ਸਕਦੀ ਹੈ। ਸੋ ਅਸੀਂ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਜ਼ਿਆਦਾ ਨਹੀਂ ਐਕਸਪੈਕਟ ਕਰ ਰਹੇ।
ਮੈਮ, ਕਿਸੇ ਹਿਲ ਸਟੇਸ਼ਨ 'ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ, ਜਿਸ ਤਰ੍ਹਾਂ ਉੱਧਰੋਂ ਮੌਨਸੂਨ ਆਇਆ ਵਾ, ਕਿ ਦੁਬਾਰਾ ਆਉਣ ਦੀ ਸੰਭਾਵਨਾ ਹੈ?
ਜੀ। ਸਾਡੇ ਕੋਲ ਜੋ Punjab ਦੀ ਹੀ ਪ੍ਰੈਡਿਕਸ਼ਨ ਹੁੰਦੀ ਹੈ ਜੀ, ਔਰ Punjab ਦੀ ਜੋ ਪ੍ਰੈਡਿਕਸ਼ਨ ਹੈ ਉਹ ਹੈ ਕਿ ਲਾਈਟ ਟੂ ਮੋਡਰੇਟ Punjab ਦੇ ਵਿੱਚ ਜ਼ਿਆਦਾ ਥਾਵਾਂ 'ਤੇ ਹੋ ਸਕਦੀ ਹੈ ਔਰ ਕਿਤੇ ਕਿਤੇ ਹੈਵੀ ਰੇਨ ਹੋ ਸਕਦੀ ਹੈ।
ਕਿ ਇਸ ਟਾਈਮ ਜਿਹੜੀ ਗਰਮੀ ਪੈ ਰਹੀ ਹੈ, ਬਹੁਤ ਜ਼ਿਆਦਾ ਹੋ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਅੱਜ ਕੱਲ੍ਹ ਜੋ ਟੈਂਪਰੇਚਰ ਕੰਡੀਸ਼ਨਸ ਚੱਲ ਰਹੀਆਂ ਨੇ ਜੀ, ਜਿਵੇਂ ਕੱਲ੍ਹ ਦਾ ਮੈਕਸੀਮਮ ਟੈਂਪਰੇਚਰ 31.6 ਡਿਗਰੀ ਸੈਂਟੀਗ੍ਰੇਡ ਅਸੀਂ ਰਿਕਾਰਡ ਕੀਤਾ, ਜਦੋਂ ਕਿ ਕੱਲ੍ਹ ਦਾ ਨੋਰਮਲ 33.5 ਡਿਗਰੀ ਸੈਂਟੀਗ੍ਰੇਡ ਸੀ। ਸੋ ਨੋਰਮਲ ਤੋਂ 1.9 ਡਿਗਰੀ ਇਹ ਨੀਚੇ ਸੀ। ਇਸੇ ਤਰ੍ਹਾਂ ਅੱਜ ਦਾ ਜੋ ਮਿਨੀਮਮ ਟੈਂਪਰੇਚਰ ਹੈ, 28 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨੋਰਮਲ ਜਿਹੜਾ 26.4 ਡਿਗਰੀ ਸੈਂਟੀਗ੍ਰੇਡ ਹੈ। ਸੋ ਡੇ ਟਾਈਮ ਟੈਂਪਰੇਚਰ ਕੱਲ੍ਹ ਨੋਰਮਲ ਨਾਲੋਂ ਨੀਚੇ ਆਬਜ਼ਰਵ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਈਟ ਟਾਈਮ ਟੈਂਪਰੇਚਰ ਜਿਹੜਾ ਨੋਰਮਲ ਤੋਂ ਉੱਪਰ ਆਬਜ਼ਰਵ ਕੀਤਾ ਗਿਆ। ਔਰ ਜਿਹੜੇ ਆਉਣ ਵਾਲੇ ਦਿਨ ਨੇ, ਉਹਨਾਂ ਵਿੱਚ ਅਸੀਂ ਟੈਂਪਰੇਚਰ ਦੇ ਵਿੱਚ ਜ਼ਿਆਦਾ ਚੇਂਜ ਨਹੀਂ ਐਕਸਪੈਕਟ ਕਰ ਰਹੇ। ਲਗਭਗ ਇਸੇ ਤਰ੍ਹਾਂ ਦੀਆਂ ਕੰਡੀਸ਼ਨਸ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ।
ਕੋਈ ਮੈਸੇਜ ਦੇਣਾ ਚਾਹੋਗੇ ਪਬਲਿਕ?
ਪਬਲਿਕ ਨੂੰ ਇਹੀ ਮੈਸੇਜ ਦੇ ਸਕਦੇ ਹਾਂ ਜੀ ਕਿ ਜਿਹੜੀ ਲਾਈਟ ਟੂ ਮੋਡਰੇਟ ਰੇਨ ਬਹੁਤ ਥਾਵਾਂ 'ਤੇ ਐਕਸਪੈਕਟਡ ਹੈ ਔਰ ਕਿਤੇ ਕਿਤੇ ਹੈਵੀ ਰੇਨ ਵੀ ਹੋ ਸਕਦੀ ਹੈ। ਸੋ ਇਹਦੇ ਕਰਕੇ ਉਹਨਾਂ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ, ਉਹਨਾਂ ਦੇ ਕੋਈ ਟਰੈਵਲ ਪਲਾਨਸ ਨੇ, ਉਹਨਾਂ ਨੂੰ ਅਕੋਰਡਿੰਗਲੀ ਬਣਾਉਣੇ ਚਾਹੀਦੇ ਨੇ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋ।
ਡਾਕਟਰ ਪਨੀਤ ਕੌਰ ਜੀ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਰੀ ਅਤੇ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਇਹੋ ਜਿਹੀਆਂ ਅਪਡੇਟ ਦੇਖਣ ਲਈ ਬਣੇ ਰਹੋ SMZ news. Cameraman Ballu ਦੇ ਨਾਲ ਮੈਂ ਅਮਨਦੀਪ।